ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਕ੍ਰਾਂਤੀਕਾਰੀ ਜਾਂ ਫੇਮਸ ਪਰਸਨੈਲਿਟੀ ਦੇ ਵਿੱਚ ਅੱਜ ਆਪਾਂ ਦੂਜਾ ਟੌਪਿਕ ਲੈ ਕੇ ਆਏ ਹਾਂ ਕਰਤਾਰ ਸਿੰਘ ਸਰਾਭਾ ਜੀ ਬਾਰੇ। ਤੇ ਕਿਉਂਕਿ ਮੇਰੇ ਕੋਲ ਬੋਰਡ ਹੈ ਨਹੀਂ, ਮੈਂ ਆਪਣੇ ਘਰੇ ਬੈਠ ਕੇ ਬਣਾ ਰਿਹਾ ਵੀਡੀਓ, ਤਾਂ ਇਦਾਂ ਹੀ ਮੈਂ ਕਾਪੀ ਤੋਂ ਹੀ ਪੜ੍ਹਾ ਰਿਹਾ। ਤੇ ਜਨਮ ਇਹਨਾਂ ਦਾ ਹੋਇਆ ਅਠਾਰਾਂ ਸੌ ਛਿਆਨਵੇਂ ਲੁਧਿਆਣੇ ਦੇ ਪਿੰਡ ਸਰਾਭਾ ਵਿਖੇ। ਪਿਤਾ ਦਾ ਨਾਮ ਮੰਗਲ ਸਿੰਘ, ਮਾਤਾ ਸਾਹਿਬ ਕੌਰ, ਦਾਦਾ ਜੀ ਦਾ ਨਾਮ ਬਚਨ ਸਿੰਘ। ਛੋਟੀ ਉਮਰ ਵਿੱਚ ਪਿਤਾ ਦੀ ਮੌਤ ਹੋ ਗਈ। ਪਾਲਣ ਪੋਸ਼ਣ ਦਾਦਾ ਜੀ ਨੇ ਕੀਤਾ। ਮੁੱਢਲੀ ਪੜ੍ਹਾਈ ਪਿੰਡ ਸਰਾਭਾ 'ਚ ਕੀਤੀ, ਅੱਠਵੀਂ ਮਾਲਵਾ ਖਾਲਸ ਖਾਲਸਾ ਸਕੂਲ ਲੁਧਿਆਣਾ ਤੋਂ। ਇਸ ਮਗਰੋਂ ਆਪਣੇ ਚਾਚਾ ਵੀਰ ਸਿੰਘ ਜੀ, ਚਾਚਾ ਜੀ ਉਹਨਾਂ ਦਾ ਨਾਮ ਹੈ ਵੀਰ ਸਿੰਘ, ਜੋ ਕਿ ਉੜੀਸਾ ਦੇ ਸ਼ਹਿਰ ਕਟਕ ਵਿੱਚ ਡਾਕਟਰ ਲੱਗੇ ਹੋਏ ਸੀ, ਉਹਨਾਂ ਕੋਲ ਚਲੇ ਗਏ। ਠੀਕ ਹੈ ਜੀ। ਇੱਥੇ ਇਹਨਾਂ ਨੇ ਰੇਵਨ ਸ਼ਾਹ ਯੂਨਿਟ ਤੋਂ ਦਸਵੀਂ ਕੀਤੀ। ਉੱਨੀ ਸੌ ਦਸ ਵਿੱਚ ਅਮਰੀਕਾ ਦੇ ਸ਼ਹਿਰ ਸਨ ਫਰਾਂਸਿਸਕੋ ਪਹੁੰਚ ਗਏ। ਇੱਥੇ ਉਹ ਕੱਟੜ ਕੌਮ ਪ੍ਰਸਤ ਬਣ ਗਏ। ਠੀਕ ਹੈ, ਇਹ ਕੁਐਸਚਨ ਪੁੱਛਿਆ ਜਾ ਸਕਦਾ, ਅਮਰੀਕਾ ਕਦੋਂ ਗਏ ਤੇ ਕਦੋਂ ਉਹ ਪੱਕੇ ਕ੍ਰਾਂਤੀਕਾਰੀ ਬਣ ਗਏ ਵੀ ਦੇਸ਼ ਦੀ ਆਜ਼ਾਦੀ ਲਈ ਹਿੱਸਾ ਪਾਉਣਾ। ਗਦਰ ਨਾਂ ਦਾ ਜਿਹੜਾ ਅਖਬਾਰ ਸੀ, ਅਸਲ ਵਿੱਚ ਇਹਨਾਂ ਦੇ ਦਿਮਾਗ ਦੀ ਉਪਜ ਸੀ। ਇਹ ਵੀ ਪੁੱਛਿਆ ਜਾ ਸਕਦਾ, ਗਦਰ ਨਾਂ ਦਾ ਅਖਬਾਰ ਕਿਸ ਦੇ ਦਿਮਾਗ ਦੀ ਉਪਜ ਸੀ? ਕਰਤਾਰ ਸਿੰਘ ਸਰਾਭਾ। ਸ਼ੁਰੂ ਵਿੱਚ ਇਸ ਨੂੰ ਚਲਾਉਣ ਦਾ ਸਮੁੱਚਾ ਬੋਝ ਕਰਤਾਰ ਸਿੰਘ ਸਰਾਭਾ ਦੇ ਹੱਥਾਂ ਵਿੱਚ ਸੀ। ਪਹਿਲੀ ਵਰਲਡ ਵਾਰ ਤੋਂ ਦੇ ਆਰੰਭ ਤੋਂ ਬਾਅਦ ਹੀ ਉਹ ਭਾਰਤ ਆਏ ਅਤੇ ਪ੍ਰਸਿੱਧ ਇਨਕਲਾਬੀ ਰਾਸ ਬਿਹਾਰੀ ਬੋਸ ਅਤੇ ਸੁਰਿੰਦਰ ਨਾਥ ਸਨਿਆਲ ਨੂੰ ਬਨਾਰਸ ਵਿੱਚ ਮਿਲੇ। ਇਹ ਕੁਐਸਚਨ ਪੇਪਰ 'ਚ ਆਇਆ ਇਸ ਵਾਰ, ਪਹਿਲੀ ਸ਼ਿਫਟ 'ਚ ਆਇਆ ਵੀ ਕਰਤਾਰ ਸਿੰਘ ਸਰਾਭਾ ਨੂੰ ਰਾਸ ਬਿਹਾਰੀ ਬੋਸ ਨਾਲ ਕਿਸ ਨੇ ਮਿਲਾਇਆ? ਸੁਰਿੰਦਰ ਨਾਥ ਸਨਿਆਲ ਨੇ ਬਨਾਰਸ ਵਿਖੇ। ਅੱਛਾ, ਫਿਰ ਇਹ ਕਰਤਾਰ ਸਿੰਘ ਸਰਾਭਾ ਜੀ ਜਿਹੜੇ ਨੇ, ਇਹ ਬਨਾਰਸ ਪਹੁੰਚੇ ਕਿਵੇਂ ਸੀਗੇ? ਇਹਨਾਂ ਦੇ ਨਾਲ ਕੌਣ ਸੀ? ਇੱਕ ਤਾਂ ਸਨਿਆਲ ਸੈਨ ਸੀਗੇ, ਇੱਕ ਵਿਸ਼ਨੂੰ ਗਣੇਸ਼। ਇਹਨਾਂ ਦੇ ਨਾਲ ਇਹ ਪਹੁੰਚੇ ਸੀਗੇ ਪਹਿਲਾਂ ਕਲਕੱਤਾ ਵਾਇਆ ਕੋਲੰਬੋ ਨਵੰਬਰ ਉੱਨੀ ਸੌ ਚੌਦਾਂ ਚ। ਫਿਰ ਇਹ ਰਾਸ ਬਿਹਾਰੀ ਬੋਸ ਨੂੰ ਬਨਾਰਸ ਚ ਮਿਲੇ। ਠੀਕ ਹੈ ਜੀ, ਇਦਾਂ ਇਹ ਸਾਰੀ ਕਹਾਣੀ ਸੀਗੀ। ਇੱਕੀ ਫਰਵਰੀ ਉੱਨੀ ਸੌ ਪੰਦਰਾਂ ਨੂੰ ਇਹਨਾਂ ਨੇ ਬਗਾਵਤ ਦਾ ਦਿਨ ਨਿਸ਼ਚਿਤ ਕੀਤਾ ਸੀਗਾ ਵੀ ਬਗਾਵਤ ਕਰਨੀ ਆ ਪੂਰੇ ਉੱਚੇ ਲੈਵਲ ਤੇ, ਹਾਈ ਲੈਵਲ ਤੇ। ਠੀਕ ਹੈ ਜੀ। ਫਿਰ ਆ ਗਿਆ ਕਿਰਪਾਲ ਸਿੰਘ ਨੇ ਗੱਦਾਰੀ ਕੀਤੀ ਇਹਨਾਂ ਦੇ ਨਾਲ, ਵੀ ਇਹਨਾਂ ਨੇ ਤਾਂ ਠਾਣ ਲਿਆ ਸੀ ਨਾ ਵੀ ਆਪਾਂ ਬਗਾਵਤ ਕਰਨੀ ਆ, ਤਾਂ ਇਹਨਾਂ ਨਾਲ ਗੱਦਾਰੀ ਕਿਹਨੇ ਕੀਤੀ ਸੀ? ਉਸ ਵਿਅਕਤੀ ਦਾ ਨਾਮ ਹੈ ਕਿਰਪਾਲ ਸਿੰਘ। ਸਾਰੀ ਸਾਜ਼ਿਸ਼ ਬਾਰੇ ਸਰਕਾਰ ਨੂੰ ਦੱਸਤਾ। ਖਤਰੇ ਤੋਂ ਬਚਦੇ ਹੋਏ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਮਿੱਤਰ ਹਰਨਾਮ ਸਿੰਘ ਟੁੰਡੀਲਾਟ ਅਤੇ ਜਗਤ ਸਿੰਘ ਦੇਸ਼ ਦੇ ਉੱਤਰੀ ਪੱਛਮੀ ਸਰਹੱਦ ਵੱਲ ਨਿਕਲ ਗਏ। ਠੀਕ ਹੈ, ਰਸਤੇ ਜਦੋਂ ਇਹ ਗਏ ਤਾਂ ਇਹਨਾਂ ਨੂੰ ਇਹ ਕੋਈ ਵਧੀਆ ਗੱਲ ਨਾ ਲੱਗੀ ਵੀ ਆਪਾਂ ਡਰ ਕੇ ਭੱਜ ਰਹੇ ਹਾਂ, ਤਾਂ ਉਹ ਵਾਪਸ ਆ ਰਹੇ, ਮਤਲਬ ਉਹਨਾਂ ਨੇ ਵਾਪਸ ਆਉਣ ਦਾ ਨਿਸ਼ਚੈ ਕਰ ਲਿਆ। ਵਾਪਸ ਆਉਂਦੇ ਹੋਏ ਜਦੋਂ ਇਹ ਵਾਪਸ ਆ ਰਹੇ ਸੀਗੇ ਤਾਂ ਸਰਗੋਧੇ ਨੇੜੇ ਕਰਤਾਰ ਸਿੰਘ ਸਰਾਭਾ ਜੀ ਨੂੰ ਗ੍ਰਿਫਤਾਰ ਕਰਕੇ ਸੈਂਟਰਲ ਜੇਲ੍ਹ ਲਾਹੌਰ ਵਿੱਚ ਕੈਦ ਕਰ ਦਿੱਤਾ ਗਿਆ।
ਕਰਤਾਰ ਸਿੰਘ ਨੇ ਉੱਨੀ ਸਾਲ ਦੀ ਉਮਰ ਵਿੱਚ ਜੱਜ ਅੱਗੇ ਬਹਾਦਰੀ ਨਾਲ ਆਪਣਾ ਦੋਸ਼ ਕਬੂਲ ਕੀਤਾ। ਇਹ ਇਹਨਾਂ ਦੇ ਸਲੋਗਨ ਜਾਂ ਇਹਨਾਂ ਦੇ ਵਰਡ ਨੇ, ਇਹ ਧਿਆਨ ਨਾਲ ਯਾਦ ਰੱਖਿਓ। ਇਹ ਕਿਹਨੇ ਸ਼ਬਦ ਇਹ ਕਹੇ ਸੀ, ਇਹ ਪੁੱਛਿਆ ਜਾ ਸਕਦਾ। ਪਹਿਲਾ ਵਰਡ ਆ ਉਹਨਾਂ ਦਾ, ਮਤਲਬ ਪਹਿਲਾ, ਜੇ ਮੈਂ ਦੁਬਾਰਾ ਜਨਮ ਲੈ ਕੇ ਆਇਆ ਤਾਂ ਮੈਂ ਭਾਰਤ ਵਿੱਚ ਜਨਮ ਲੈ ਕੇ ਆਜ਼ਾਦੀ ਦੇ ਸੰਘਰਸ਼ ਵਿੱਚ ਸ਼ਾਮਲ ਹੋਵਾਂਗਾ। ਇਹ ਸ਼ਬਦ ਕਿਸ ਨੇ ਕਹੇ? ਕਰਤਾਰ ਸਿੰਘ ਸਰਾਭਾ ਜੀ ਨੇ। ਇਹ ਪੁੱਛਿਆ ਜਾ ਸਕਦਾ। ਦੂਜਾ, ਮੈਂ ਬਾਰ-ਬਾਰ ਉਦੋਂ ਤੱਕ ਮਰਨਾ ਚਾਹੁੰਦਾ ਹਾਂ ਜਦ ਤੱਕ ਭਾਰਤ ਆਜ਼ਾਦ ਨਹੀਂ ਹੋ ਜਾਂਦਾ। ਇਹ ਆਖਰੀ ਇੱਛਾ ਸੀਗੀ ਉਹਨਾਂ ਦੀ, ਠੀਕ ਆ। ਤੇ ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਵੀ ਕਿਹੜੇ ਕ੍ਰਾਂਤੀਕਾਰੀ ਦੀ ਕ੍ਰਾਂਤੀਕਾਰੀ ਦਾ ਜਿਹੜਾ ਵਜਨ ਹੈ ਉਹ ਜੇਲ੍ਹ ਦੇ ਵਿੱਚ ਵੱਧ ਗਿਆ ਸੀ? ਇਹਨਾਂ ਦਾ ਵਜਨ ਚੌਦਾਂ ਪਾਉਂਡ ਵਧਿਆ ਸੀਗਾ ਨਜ਼ਰਬੰਦੀ ਦੇ ਦੌਰਾਨ। ਫਿਰ ਇਹਨਾਂ ਨੇ ਜਿਹੜੀ ਮੂਵਮੈਂਟ ਚਲਾਈ ਸੀ, ਉਹਦਾ ਨਾਮ ਕੀ ਸੀ? ਇੰਡੀਆ ਇੰਡੀਪੈਂਡੈਂਸ ਮੂਵਮੈਂਟ ਚਲਾਈ ਸੀਗੀ। ਇਹਨਾਂ ਦੀ ਡੈਥ ਹੋਈ ਸੀ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਲਾਹੌਰ ਦੇ ਵਿੱਚ। ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ, ਕਰਤਾਰ ਸਿੰਘ ਸਰਾਭਾ ਜੀ ਕਿਸ ਤੋਂ ਪ੍ਰਭਾਵਿਤ ਸਨ? ਸੋਹਣ ਸਿੰਘ ਭਕਨਾ ਤੋਂ, ਠੀਕ ਹੈ। ਇਹ ਕਰਤਾਰ ਸਿੰਘ ਸਰਾਭਾ ਜੀ ਬਾਰੇ ਜਾਣਕਾਰੀ ਹੈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਰੁਕੇ ਨਾ ਕੰਮ। ਮੈਂ ਵੀ ਤੁਹਾਡੇ ਲਈ ਵੀਡੀਓਜ਼ ਬਣਾਉਂਦਾ ਰਹੂੰਗਾ। ਧੰਨਵਾਦ।